ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ropar ਤੋਂ, ਜਿੱਥੇ ਕਿ ਨਗਰ ਕੌਂਸਲ ਦਫ਼ਤਰ ropar ਦੇ ਨਜ਼ਦੀਕ ਇੱਕ ਥਾਰ ਕਾਰ ਦੀ ਲਪੇਟ ਦੇ ਵਿੱਚ ਆਉਣ ਤੋਂ ਬਾਅਦ ਛੋਟਾ ਹਾਥੀ ਸਵਾਰੀ ਟੈਂਪੂ ਸਰਹਿੰਦ ਨਹਿਰ ਦੇ ਵਿੱਚ ਜਾ ਡਿੱਗਿਆ, ਜਿਸ ਦੀ ਖਬਰ ਸ਼ਹਿਰ ਦੇ ਵਿੱਚ ਅੱਗ ਵਾਂਗ ਫੈਲ ਗਈ। police ਨੇ ਗੋਤਾਖੋਰਾਂ ਦੀ ਮਦਦ ਦੇ ਨਾਲ ਹਾਈਡਰਾ ਮਸ਼ੀਨ ਨਾਲ ਨਹਿਰ ਦੇ ਵਿੱਚੋਂ ਟੈਂਪੂ ਕੱਢ ਲਿਆ, ਪਰ ਸਵਾਰੀਆਂ ਰੁੜ ਗਈਆਂ। ਦੱਸਿਆ ਜਾਂਦਾ ਹੈ ਕਿ ਡਰਾਈਵਰ ਸਮੇਤ ਪੰਜ ਸਵਾਰੀਆਂ ਸਵਾਰ ਸਨ। ਜਾਣਕਾਰੀ ਦੇ ਅਨੁਸਾਰ ਰਾਧਾ ਸੁਆਮੀ ਸਤਸੰਗ ਘਰ ਵੱਲੋਂ ਟੈਂਪੂ ਚਾਲਕ ਸਵਾਰੀਆਂ ਲੈ ਕੇ ਸ਼ਹਿਰ ਵੱਲ ਸਰਹਿੰਦ ਨਹਿਰ ਦੇ ਨਾਲ ਵਾਲੀ ਸੜਕ ਤੇ ਆ ਰਿਹਾ ਸੀ ਕਿ ਪਿੱਛੇ ਤੋਂ ਆ ਰਹੀ ਤੇਜ਼ ਰਫ਼ਤਾਰ ਥਾਰ ਕਾਰ ਨੇ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦਿਆਂ ਟੈਂਪੂ ਸਿੱਧਾ ਸਰਹਿੰਦ ਨਹਿਰ ਦੇ ਵਿੱਚ ਜਾ ਡਿੱਗਾ। ਘਟਨਾ ਸਥਾਨ ਤੇ ਪਹੁੰਚੇ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਨੇ ਦੱਸਿਆ ਕਿ ਥਾਰ ਕਾਰ ਦੀ ਟੱਕਰ ਦੇ ਨਾਲ ਟੈਂਪੂ, ਜਿਸ ਨੂੰ ਛੋਟਾ ਹਾਥੀ ਵੀ ਕਹਿੰਦੇ ਹਨ, ਸਰਹਿੰਦ ਨਹਿਰ ਦੇ ਵਿੱਚ ਡਿੱਗਿਆ ਹੈ, ਪਰ ਉਸ ਵਿੱਚ ਕਿੰਨੀਆਂ ਸਵਾਰੀਆਂ ਹਨ ਇਸ ਬਾਰੇ ਪੱਕਾ ਪਤਾ ਨਹੀਂ ਲੱਗਾ, ਪਰ ਥਾਰ ਦਾ ਚਾਲਕ ਚਾਰ ਸਵਾਰੀਆਂ ਦੱਸ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਹਾਈਡਰਾ ਮਸ਼ੀਨ ਦੀ ਮਦਦ ਨਾਲ ਟੈਂਪੂ ਨੂੰ ਬਾਹਰ ਕੱਢ ਲਿਆ ਗਿਆ ਹੈ, ਪਰ ਸਵਾਰੀਆਂ ਵਿੱਚੋਂ ਕੋਈ ਨਹੀਂ ਸੀ। ਉਹਨਾਂ ਨੇ ਕਿਹਾ ਕਿ ਸਵਾਰੀਆਂ ਦੀ ਭਾਲ ਜਾਰੀ ਹੈ, ਪਰੰਤੂ ਨਹਿਰ ਦੇ ਵਿੱਚ ਪਾਣੀ ਦਾ ਵਹਾਅ ਤੇਜ਼ ਹੋਣ ਦੇ ਕਾਰਨ ਉਹਨਾਂ ਨੂੰ ਮੁਸ਼ਕਿਲ ਆ ਰਹੀ ਹੈ। ਇਸ ਮੌਕੇ duty magistrate Kuldeep Singh, D S P Harpinder Kaur Gill ਵੀ ਹਾਜ਼ਰ ਸਨ। ਉਧਰ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਆਦੇਸ਼ ਜਾਰੀ ਕਰਕੇ ਨਹਿਰ ਦੇ ਵਿੱਚ ਪਾਣੀ ਦਾ ਵਹਾਅ ਘਟਾਉਣ ਦੀ ਹਦਾਇਤ ਵੀ ਕੀਤੀ ਹੈ ਤੇ ਉਹ ਆਪ ਖੁਦ ਮੌਕੇ ਉੱਤੇ ਪਹੁੰਚ ਗਏ ਹਨ। ਉੱਥੇ ਹੀ ਸਥਾਨਕ ਵਾਸੀਆਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਪਿਛਲੇ ਸਾਲ ਹੋਈ ਭਾਰੀ ਬਰਸਾਤ ਦੇ ਕਾਰਨ ਥਾਂ-ਥਾਂ ਤੇ ਉੱਤੇ ਬੈਠੀ ਤੇ ਡਿੱਗੀ ਨਹਿਰ ਦੀ ਸੇਫਟੀ ਵਾਲ ਹੁਣ ਤੱਕ ਬਣਾ ਦਿੰਦਾ ਤਾਂ ਇਸ ਤਰ੍ਹਾਂ ਹਾਦਸਾ ਹੋਣ ਤੋਂ ਬਚਿਆ ਜਾ ਸਕਦਾ ਸੀ। ਉਹਨਾਂ ਨੇ ਕਿਹਾ ਕਿ ਸਮੇਂ ਦੀਆਂ ਸਰਕਾਰਾਂ ਇਸ ਗੰਭੀਰ ਮਸਲੇ ਵੱਲ ਧਿਆਨ ਤੱਕ ਨਹੀਂ ਦਿੰਦੀਆਂ, ਜਿਸ ਕਾਰਨ ਅੱਜ ਕੀਮਤੀ ਜਾਨਾਂ ਦਾ ਡਰ ਬਣ ਗਿਆ ਹੈ। ropar ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਇੱਥੇ ਦੇ local ਹੀ ਆ ਜੀ, ropar ਦੇ ਹੀ ਆ।
ਕਿੰਨੇ ਕ ਵਜੇ ਗੱਲ ਕਿੰਨੇ ਕ ਵਜੇ ਹੋਈ ਆ?
ਦੁਪਹਿਰੇ ਆਏ ਘਰੇ।
ਕਿੰਨੇ ਕ ਵਜੇ ਆਏ ਸੀ ਦੁਪਹਿਰੇ?
ਮੇਰੇ ਤਿੰਨ ਬੱਚੇ ਆ ਜੀ।
ਦੁਪਹਿਰੇ ਰੋਟੀ ਖਾ ਕੇ ਗਏ ਘਰੋਂ?
ਹਾਂਜੀ।
ਇਹ ਕਿਹੜੇ ਕਿਹੜੇ ਜਗ੍ਹਾ ਰਹਿੰਦੇ ਆ
ਇੱਥੇ ਦੇ ਹੀ ਆ।
ropar?
ਸਕੂਲੋਂ ਵੀ ਆਟੋ ਚਲਾਉਂਦੇ ਆ ਜਾਂ?
ਨਹੀਂ, ਇਹ ਤਾਂ ਘਰੇ ਜੀ ਨਹੀਂ ਲੱਗਦਾ, ਕਹਿੰਦੇ ਇਕੱਲੇ ਰਹਿੰਦੇ, ਮੇਰੇ ਘਰ ਦੇ ਬਾਹਰ ਰਹਿੰਦੇ, ਕਹਿੰਦੇ ਮੈਂ ਆਪਣਾ ਟਾਈਮ ਪਾਸ ਕਰਦਾ।
ਕੀ ਨਾਮ ਇਹਨਾਂ ਦਾ ਨਾਮ ਕੀ ਨਾਮ ਕੀ ਹੈ?
ਕਰਮ ਸਿੰਘ।
ਕਰਮ ਸਿੰਘ।
ਹਾਂਜੀ।
ਕਿੰਨੀ ਉਮਰ ਹੈ?
ਬਹੱਤਰ ਸਾਲ। ਕਹਿੰਦੇ ਮੇਰਾ ਜੀ ਨਹੀਂ ਲੱਗਦਾ, ਤਾਂ ਲਈ ਫਿਰਦੇ ਰਹਿੰਦੇ ਆਟੋ।
ਨਹੀਂ, ਇਹਦੇ ਸਵਾਰੀ ਹੁੰਦੇ, ਸਵਾਰੀ ਇਹਨਾਂ ਦੇ ਪਿਤਾ ਜੀ ਦਾ ਨਾਮ ਕੀ ਹੈ? ਗੁੱਜਰ ਸਿੰਘ।
ਗੱਲਬਾਤ ਹੋਈ ਸੀ ਸਵਾਰੀ ਕੋਈ ਬਾਰੇ ਗੱਲ ਹੋਈ ਹੈ ਕਿ
ਇਕੱਲੇ ਇਕੱਲੇ ਸੀ ਵਿੱਚ?
ਇਕੱਲੇ ਹੀ ਸੀ।
ਘਰੋਂ ਆ ਰਹੇ ਸੀ?
ਇੰਨਾ ਨਹੀਂ ਪਤਾ, ਦੁਪਹਿਰ ਦੇ ਬਾਰਾਂ ਵਜੇ ਆ ਇੱਥੇ ਹੀ ਜੀ।
ਸਵਾਰੀ ਦਾ ਕੰਮ ਤਾਂ ਨਹੀਂ ਕਰਦੇ ਇਹ?
ਠੀਕ ਮਾਜਰੀ ਚਲਾਉਂਦੇ ਤਾਂ ਉਹੀ ਆ।
ਸਵਾਰੀ ਦਾ
ਚ ਤੇ ਨਹਿਰ 'ਚ। ਮੈਂ ਮੋਰਿੰਡੇ ਕੰਮ ਕਰਦਾ ਗੋਤਾਖੋਰੀ ਦਾ ਜੀ। ਆ ਮੇਰੇ ਨਾਲ ਮੁੰਡਾ ਮੋਰਿੰਡੇ, ਮੇਰੇ ਨਾਲ ਟੀਮ 'ਚ ਕੰਮ ਕਰਦੇ ਜੀ। ਤੇ ਅਸੀਂ ਆਂਦੇ ਸਾਰ ਜਦੇ ਸਰਚਿੰਗ ਕਰਤੀ, ਗੋਤੇ ਲਾ ਕੇ ਅਸੀਂ ਰੱਸਾ ਬੰਨਤਾ ਜੀ। ਤੇ ਹੁਣ ਅ, ਪ੍ਰਸ਼ਾਸਨ ਤੋਂ ਕਿਹਾ ਵੀ ਸਾਨੂੰ ਰੱਸਾ ਲਿਆ ਦਿਓ ਤੇ ਰੱਸਾ ਬੰਨ ਕੇ ਆਪਣਾ ਆਟੋ ਬਾਹਰ ਕੱਢ ਦੂੰਗੇ ਜੀ।
ਅੱਛਾ, ਕੁਝ ਪਤਾ ਲੱਗਿਆ ਆਟੋ 'ਚ ਕੋਈ ਬੰਦੇ ਸੀਗੇ ਜਾਂ ਕੀ?
ਜੀ, ਪਾਣੀ ਹੈਗਾ ਹੀ ਗੰਦਾ ਜੀ, ਪਾਣੀ ਗੰਦਲੇ ਕਰਕੇ ਦਿਖਦਾ ਨਹੀਂ ਹੈਗਾ ਥੱਲੇ ਜੀ। ਬਾਕੀ ਅਸੀਂ ਆਟੋ ਨੂੰ ਬੰਨਤਾ ਜੀ।
ਚਾਹੋਗੇ ਕੀ ਨਾਮ ਹੈ?
ਵੀਰ ਜੀ, ਕਹਿਣਾ ਅਸੀਂ ਇਹ ਚਾਹੁੰਦੇ ਹਾਂ ਵੀ ਲੋ- ਜਿਹੜੇ ਵੋਟਾਂ ਰੋਪੜ ਦੇ ਲੋਕਾਂ ਨੇ ਵੀ ਪਾਈਆਂ, ਚੱਡਾ ਜਿੰਨਾ ਪੈਸਾ ਲਾ ਰਿਹਾ ਉਹ nurpurbediਆਂ ਪਰ ਲਾ ਰਿਹਾ। ਕਿਆ ਅਸੀਂ ਫੁੱਦੂ ਆ ਜਿਹਨਾਂ ਨੇ ਅਸੀਂ ਵੋਟਾਂ ਪਾਈਆਂ ਰੋਪੜ ਦੇ? ਮੈਂ ਕਹਿੰਦਾ ਵੀ ਸਾਰੇ ਫੁੱਦੂ, ਮੈਂ ਸ਼ਰੇਆਮ ਕਹਿੰਦਾ ਜਿਨ੍ਹਾਂ ਨੇ ਵੋਟਾਂ।
ਨਹੀਂ, ਇੰਨਾ ਗੁੱਸਾ ਕਿਉਂ ਦਿ- ਦਿਖ ਰਿਹਾ ਤੁਹਾਡਾ?
ਗੁੱਸਾ ਵੀਰ ਜੀ ਇਸ ਗੱਲ ਦਾ ਵੀ ਰੋਪੜ ਦੇ ਇੱਕ ਪੈਸਾ ਨਹੀਂ ਲੱਗ ਰਿਹਾ ਤੇ ਜਿੰਨਾ ਪੈਸਾ ਲੱਗ ਰਿਹਾ ਸਾਰਾ nurpurbediਆਂ ਤੇ ਲੱਗ ਰਿਹਾ।
ਤੇ ਜਿਹੜਾ ਰੋਡ ਹੈਗਾ, ਇਸ ਦੇ ਹਾਲਾਤ ਕੀ ਨੇ ਜਿੱਥੇ ਆਟੋ ਗਿਰਿਆ?
ਹਾਲਾਤ ਤੁਹਾਡੇ ਸਾਹਮਣੇ ਆ। ਦੋ ਸਾਲ ਢਾਈ ਸਾਲ ਇਹਨਾਂ ਨੂੰ ਬਣਿਆ ਨੂੰ ਹੋ ਗਏ, ਰੌਲਾ ਇਹ ਪਈ ਜਾਂਦਾ ਵੀ ਉਹ ਕਾਂਗਰਸ ਦੀ ਆ, ਉਹਦੀ ਆ। ਪੈਸੇ ਕਿਹਨੇ ਲਿਆ ਕੇ ਦੇਣੇ ਆ? ਪੈਸੇ ਐਮਐਲਏ ਨੇ ਲਿਆ ਕੇ ਦੇਣੇ ਹੁੰਦੇ ਆ।
ਬਸ ਠੀਕ। ਨਾਮ ਹੈ ਸਰ?
ਦਲਜੀਤ ਸਿੰਘ ਗਿੱਲ।
ਅੱਛਾ, ਕੀ ਕਹਿਣਾ ਚਾਹੋਗੇ ਜਿਹੜਾ ਹਾਦਸਾ ਹੋਇਆ ਹੈਗਾ?
ਜਿਹੜਾ ਉਰੇ ਘੰਟਾ ਪਹਿਲਾਂ ਇੱਕ ਹਾਦਸਾ ਹੋਇਆ, ਇਹ ਨਗਰ ਕੌਂਸਲ ਨਾਲ ਹੀ ਸਾਹਮਣੇ ਆ ਕਮੇਟੀ, ਇਹਨਾਂ ਦੀ ਲਾਪਰਵਾਹੀ ਤੇ ਨਹਿਰ ਮਹਿਕਮੇ ਦੀ ਲਾਪਰਵਾਹੀ ਕਾਰਨ ਇਹ ਹਾਦਸਾ ਹੋਇਆ। ਜੇ ਕਿਤੇ ਆ ਪੁਲੀ ਬਣੀ ਹੁੰਦੀ, ਹੋ ਸਕਦਾ ਇਹ ਬੱਚ- ਜਿਹੜੇ ਜਾਂ ਮਰੇ ਆ ਉਹਨਾਂ ਦੀ ਜਾਨ ਬਚ ਸਕਦੀ।
ਹਾਂ,
ਪਰ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਇਹ ਮੁੜ ਹੁਣ ਬਰਸਾਤ ਸ਼ੁਰੂ ਹੋਣੀ ਆ, ਫਿਰ ਇਹ ਹਾਦਸਾ ਕਿਸੇ ਹੋਰ ਨਾਲ ਨਾ ਹੋ ਸਕੇ। ਇਹ ਇਹਨੂੰ ਠੱਲ ਪਾਈ ਜਾਵੇ, ਇਹਨੂੰ ਸੜਕ ਬਣਾਈ ਜਾਵੇ। ਇਹ ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਹੈ।
ਰੋਡ ਕਿਹੜਾ ਹੈਗਾ ਜਿੱਥੇ ਐਕਸੀਡੈਂਟ ਹੋਇਆ?
ਇਹ ਸਾਹਨੀ ਮਾਰਗ ਰੋਡ ਹੈ, ਨਹਿਰ ਦਾ ਕੰਢਾ ਵਸਦਾ, ਨਾਲ ਸਕੂਲ ਹੈ, ਬੱਚੇ ਵੀ ਇੱਧਰ ਟੈਂਪੂ ਆਉਂਦੇ ਨੇ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਇਹ ਹਾਦਸਾ ਹੋਇਆ। ਪ੍ਰਸ਼ਾਸਨ ਜ਼ਿੰਮੇਵਾਰ ਹੈ ਜੀ।
ਬੰਦਾ ਨਹੀਂ ਹੈਗਾ, ਇਹਦਾ ਮਤਲਬ ਦੇ ਉਹਨਾਂ ਨੇ ਟਰਾਈ ਕੀਤਾ ਹੋਣਾ ਬਾਹਰ ਨਿਕਲਣ ਦਾ ਔਰ ਨਹਿਰ ਦਾ ਬਹਾਅ ਕਾਫੀ ਹੈਗਾ। ਤੇ ਹੁਣ ਆਪਾਂ ਅੱਗੇ ਹੁਣ ਰੈਸਕਿਊ ਆਪਰੇਸ਼ਨ ਸਾਡਾ ਜਾਰੀ ਹੈਗਾ ਤੇ ਬਾਕੀ ਜਿਹੜਾ ਅ, ਗੱਡੀ ਦਾ, ਥਾਰ ਗੱਡੀ ਦਾ ਡਰਾਈਵਰ ਹੈਗਾ, ਉਹ ਆਪਾਂ ਰਾਉਂਡ ਅਪ ਕੀਤਾ ਹੋਇਆ, ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈਗੀ ਹੈ। ਜਿੰਨੀ ਕਿ ਇਨਫੋਰਮੇਸ਼ਨ ਹੁਣ ਤੱਕ ਆਪਾਂ ਪੁਖਤਾ ਕੀਤੀ ਹੈਗੀ ਹੈ, ਜਿਹੜਾ ਡਰਾਈਵਰ ਸੀਗਾ ਉਹਦੇ ਸਮੇਤ ਚਾਰ ਬੰਦੇ ਸੀਗੇ ਗੱਡੀ ਵਿੱਚ ਜਿਹੜੇ ਅ, ਇੱਥੇ ਡੁੱਬੇ ਹੈਗੇ।
ਸਰ, ਲੋਕਾਂ ਦਾ ਇਲਜ਼ਾਮ ਹੈਗਾ ਕਿ ਇੱਕ ਸਾਲ ਹੋ ਚੁੱਕਿਆ ਸੜਕ ਬਣੀ ਨੂੰ, ਜੇਕਰ ਸੜਕ ਦਾ ਪੈਰਾਪਿਟ ਹੁੰਦਾ ਤਾਂ ਹੋ ਸਕਦਾ ਕਿ ਬਚਾਅ ਹੋ ਜਾਣਾ ਸੀਗਾ।
ਦੇਖੋ ਜੀ, ਇਸ ਬਾਰੇ ਤਾਂ ਮੈਂ ਕਮੈਂਟ ਨਹੀਂ ਕਰ ਸਕਦਾ। ਇਹਦੇ ਬਾਰੇ ਤੁਸੀਂ ਕੰਸਰਨ ਮਹਿਕਮੇ ਦੇ ਨਾਲ ਗੱਲ ਕਰ ਸਕਦੇ ਹੈਗੇ ਹੋ। ਬਟ ਜਿਹੜਾ ਸਾਡਾ ਰੈਸਕਿਊ ਹੈਗਾ, ਆਪਾਂ ਨਾਲ ਦੇ ਨਾਲ ਮੌਕੇ ਤੇ ਪਹੁੰਚੇ ਹੈਗੇ ਹਾਂ ਔਰ ਹੁਣ ਤੱਕ ਦੀ ਕਾਰਵਾਈ ਵਿੱਚ ਜਿਹੜਾ ਹੈਗਾ ਆਪਾਂ ਬੰਦਾ ਰਾਉਂਡ ਅਪ ਕਰਕੇ ਜਿਹੜੀ ਅਗਲੀ ਤਫਤੀਸ਼ ਕਰ ਰਹੇ ਹੈਗੇ।
ਸਰ, ਜਿਹੜਾ ਰਾਉਂਡ ਅਪ ਕੀਤਾ ਹੈ, ਉਹਦੀ ਹਾਲਤ ਕਿਹੋ ਜਿਹੀ ਹੈ? ਕੋਈ ਨਸ਼ਾ ਵਗੈਰਾ ਕੀਤਾ ਹੋਇਆ ਕੁਛ ਨੇ?
ਉਹ ਹੁਣ ਠੀਕ।
ਕਿਸ ਹੈਗਾ?
ਦੇਖੋ, ਹੁਣ ਹੁਣ ਆਪਾਂ ਮੈਡੀਕਲ ਕਰਾਵਾਂਗੇ, ਉਸ ਤੋਂ ਹੀ ਕਲੀਅਰ ਹੋਊਗਾ ਕਿ ਅੱਗੇ ਕੀ ਗੱਲ ਹੈਗੀ ਹੈ। ਅਹ ਸਾਨੂੰ ਜਿੰਨੀ ਕਿ ਇਨਫੋਰਮੇਸ਼ਨ ਜਾਂ ਜਿੰਨੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਨਾਲ ਲੱਗਦਾ ਹੈਗਾ ਕਿ ਹਾਈ ਸਪੀਡ ਤੇ ਜ਼ਰੂਰ ਸੀਗਾ ਬੰਦਾ।
ਕੁੜੀ ਚਲਾ ਰਹੀ ਕੁੜੀ ਚਲਾ ਰਹੀ ਸੀ, ਇਹ ਪ- ਪ੍ਰਤੱਖਦਰਸ਼ੀਆਂ ਤੋਂ ਪਤਾ ਲੱਗਿਆ।
ਉਹ ਦੇਖੋ, ਹੁਣ ਬਾਕੀ ਕੰਸਰਨ ਜਿਹੜਾ ਐਸਐਚਓ ਸਾਹਿਬ ਹੈਗੇ ਨੇ, ਉਹ ਵੀ ਐਕਚੁਅਲੀ ਰੈਸਕਿਊ ਵਿੱਚ ਹੀ ਲੱਗੇ ਹੋਏ ਨੇ। ਮੈਂ ਗੱਲ ਨਹੀਂ ਕਰ ਸਕਿਆ ਉਹਨਾਂ ਨਾਲ ਅਜੇ ਤੱਕ ਤੇ ਤਫਤੀਸ਼ ਸਾਡੀ ਜਾਰੀ ਹੈਗੀ ਹੈ, ਜੋ ਬਣਦੀ ਕਾਰਵਾਈ ਉਹ ਕਰਾਂਗੇ।